Waheguru ji ਕਾ Khalsa, waheguru ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾ ਦੁਤੁਕੇ। ਸੋਰਠ ਰਾਗਣੀ ਅੰਦਰ ਪੰਜਵੇਂ ਪਾਤਸ਼ਾਹ ਜੀ ਦੋ ਤੁਕਾਂ ਦੇ ਪਦ ਵਾਲੇ ਸ਼ਬਦ ਉਚਾਰਦੇ ਹਨ। ਜੋ ਲਉ ਭਾਉ ਅਭਾਉ ਇਹੋ ਜਨ ਮਾਨੈ, ਤਉ ਲਉ ਮਿਲਣ ਦੂਰਾਈ। ਹੇ ਭਾਈ, ਜਦੋਂ ਤੱਕ ਇਹ ਜੀਵ ਪ੍ਰੇਮ ਅਤੇ ਅਭਾਉ, ਵੈਰ ਭਾਵ, ਰਾਗ ਦ્વੈਖ ਮੰਨਦਾ ਹੈ, ਜਦੋਂ ਤੱਕ ਕਿਸੇ ਤੋਂ ਵਡਿਆਈ ਸੁਣ ਕੇ ਆਪਣਾ ਭਾਉ ਸਤਿਕਾਰ ਸਮਝਦਾ ਹੈ ਤੇ ਨਿਰਾਦਰੀ ਦੇ ਬਚਨ ਸੁਣ ਕੇ ਆਪਣਾ ਅਭਾਉ ਅਪਮਾਨ ਸਮਝਦਾ ਹੈ, ਜਦੋਂ ਤੱਕ ਕਿ ਜੀਵ ਇਸ ਚੱਕਰ ਵਿੱਚ ਪਿਆ ਕਿ ਅੱਜ ਮੈਨੂੰ ਸਤੋਗੁਣ ਕਰਕੇ ਜਾਂ ਸਤੋਗੁਣਾਂ ਦਾ ਭਾਉ ਪ੍ਰਕਾਸ਼ ਹੋ ਗਿਆ ਤੇ ਅੱਜ ਮੈਂ ਅਭਾਉ ਪ੍ਰਕਾਸ਼ ਤੋਂ ਰਹਿਤ ਹੋ ਗਿਆ ਹਾਂ, ਮੈਨੂੰ ਕਾਲੀ ਬੋਲੀ ਰਾਤ ਵਾਂਗ ਅਗਿਆਨ ਦਾ ਘੁੱਪ ਹਨੇਰਾ ਪ੍ਰਤੀਤ ਹੁੰਦਾ ਹੈ। ਪਾਤਸ਼ਾਹ ਫਰਮਾਉਂਦੇ, ਤਉ ਲੋ ਤਦੋਂ ਤੱਕ ਇਸ ਜੀਵ ਦਾ ਪਰਮੇਸ਼ਰ ਨਾਲ ਮਿਲਣ ਮਿਲਾਪ ਦੂਰ ਆਈ ਦੂਰ ਹੈ। ਆਨ ਆਪਣਾ ਕਰਤ ਵਿਚਾਰਾ, ਤਉ ਲਉ ਬੀਚ ਬਿਖਾਈ। ਜਿਤਨਾ ਚਿਰ ਤੱਕ ਇਹ ਆਨ ਹੋਰ ਤੇ ਆਪਣਾ ਭਾਵ ਇਸ ਸੰਬੰਧੀ ਪਦਾਰਥ ਮੇਰਾ ਹੈ, ਇਹ ਕਿਸੇ ਹੋਰ ਦਾ, ਅਰਥਾਤ ਮੇਰ ਤੇਰ ਵਿੱਚ ਫਸਿਆ ਹੋਇਆ, ਇਹੋ ਹੀ ਵਿਚਾਰਾਂ ਕਰਦਾ ਰਹਿੰਦਾ, ਤਉ ਲੋ ਤਦੋਂ ਤੱਕ ਅੰਦਰ ਹੰਗਤਾ ਦੇ ਕਾਰਨ ਬੀਚ ਕਹੀਏ ਅੰਤਰਾ ਪਰਦਾ ਪਿਆ ਹੋਇਆ ਤੇ ਬਿਖਾਈ ਵਿਸ਼ਿਆਂ ਦੀ ਵੇਹੁ ਆਈ ਹੋਈ ਹੈ। ਮਾਧਵੇ ਐਸੀ ਦੇਹ ਬੁਝਾਈ। ਹੇ ਮਾਧਵੇ, ਮਾਇਆ ਦੇ ਧਉਪਤੀ ਪਰਮੇਸ਼ਰ, ਤੁਸੀਂ ਅਜਿਹੀ ਸਿੱਖਿਆ ਬੁਝਾਈ ਸਮਝਾ ਦੇਣਾ ਕਰੋ। ਸੇਵਉ ਸਾਧ ਗਹੋ ਓਟ ਚਰਨਾ, ਨਹਿ ਬਿਸਰੈ ਮੋਹਤ ਚਸਾਈ ਰਹਾਉ। ਅਸੀਂ ਤੁਹਾਡੇ ਪਿਆਰੇ ਸ੍ਰੇਸ਼ਟ ਜਨਾਂ ਦੀ ਸੇਵਾ ਟਹਿਲ ਕਰਦੇ ਰਹੀਏ ਅਤੇ ਉਹਨਾਂ ਦੇ ਚਰਨਾਂ ਕਮਲਾਂ ਦੀ ਓਟ ਟੇਕ ਗ੍ਰਹਿਣ ਕਰੀਏ, ਫਿਰ ਇਹ ਸੇਵਾ ਮੋਹਤ ਅੱਧੀ ਘੜੀ ਤੇ ਚਸਾਈ ਚਸਾ ਭਰ ਵੀ ਨਾ ਵਿਸਰੇ ਨਾ ਭੁੱਲੇ ਰਹਾਉ। ਸਤਿਗੁਰੂ ਬਿਸਰਾਮ ਦੇ ਕੇ ਰਹਿਮਤ ਕਰਦੇ ਹਨ। ਰੇ ਮਨ ਮੁਗਧ ਅਚੇਤ ਚੰਚਲ ਚਿਤ, ਤੁਮ ਐਸੀ ਹਿਰਦੈ ਨ ਆਈ। ਹੇ ਸ਼ਾਸਤਰ ਗਿਆਨ ਵੱਲੋਂ ਮੁਗਧ ਬੇਸਮਝ ਤੇ ਪਰਮਾਰਥ ਵੱਲੋਂ ਅਚੇਤ ਬੇਖਬਰ ਮਨਾ, ਹੇ ਚੰਚਲ ਨਾ ਸਥਿਤ ਰਹਿਣ ਵਾਲੇ ਚਿੱਤ, ਹੇ ਮੁਗਧ ਮੂਰਖ ਅਚੇਤ ਗਿਆਨ ਤੋਂ ਹੀਣੇ ਅਤੇ ਚਿੱਤ ਦੇ ਚੰਚਲ ਮਨ ਜੀਵ, ਤੁਮ ਕਹੀਏ ਤੇਰੇ ਹਿਰਦੇ ਵਿੱਚ ਅਜਿਹੀ ਸਾਧੂ ਮਹਾਤਮਾ ਦੇ ਚਰਨਾਂ ਕਮਲਾਂ ਦੀ ਸੇਵਾ ਦੀ ਗੱਲ ਉੱਕਾ ਹੀ ਨਹੀਂ ਆਈ। ਪ੍ਰਾਨਪਤ ਤਿਆਗ ਆਨ ਤੂ ਰਚਿਆ, ਉਰਜਿਓ ਸੰਗ ਬੈਰਾਈ। ਪ੍ਰਾਣਾਂ ਦੇ ਪਤੀ ਪਰਮੇਸ਼ਰ ਨੂੰ ਤਿਆਗ ਛੱਡ ਕਰਕੇ ਤੂੰ ਆਨ ਹੋਰਨਾਂ ਪਦਾਰਥਾਂ ਦਵੈਤ ਆਪ ਵਿੱਚ ਰਚਿਆ ਮਿਲਿਆ ਹੈ, ਖੁੱਭਿਆ ਫਸਿਆ ਹੋਇਆ ਹੈ ਅਤੇ ਕਾਮ ਕ੍ਰੋਧ ਰੂਪੀ ਬੈਰਾਈ ਵੈਰੀਆਂ ਦੇ ਨਾਲ ਉਲਝਿਆ ਫਿਰਦਾ ਹੈ। ਸੋਗ ਨ ਵਿਆਪੈ ਆਪ ਨ ਥਾਪੈ ਸਾਧ ਸੰਗਤ ਬੁੱਧ ਪਾਈ। ਜਿਸ ਜੀਵ ਨੇ ਸਾਧ ਸੰਗਤ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਦੁਆਰਾ ਆਤਮ ਵਿਸ਼ੈਣੀ ਬੁੱਧ ਮਤ ਪ੍ਰਾਪਤ ਕੀਤੀ ਹੈ, ਉਹ ਅਪਣੱਤ ਨੂੰ ਸਥਿਤ ਨਹੀਂ ਹੋਣ ਦਿੰਦਾ, ਜਿਸ ਕਰਕੇ ਵਿਛੋੜੇ ਕਰਕੇ ਕੋਈ ਸੋਗ ਗਮ ਫਿਕਰ ਨਹੀਂ ਵਿਆਪਦਾ ਲੱਗਦਾ। ਸਾਕਤ ਕਾ ਬਕਨਾ ਇਉ ਜਾਨੋ ਜੈਸੇ ਪਵਨ ਝੁਲਾਈ। ਸਾਕਤ ਕਠੋਰ ਚਿੱਤ ਵਾਲੇ ਪਤਿਤ ਪੁਰਸ਼ਾਂ ਦਾ ਬਕਨਾ ਬੋਲਣਾ ਤਾਂ ਇਸ ਪ੍ਰਕਾਰ ਦਾ ਜਾਣਨਾ ਕਰੋ ਜਿਸ ਪ੍ਰਕਾਰ ਹਵਾ ਦਾ ਝੋਕਾ ਬੁੱਲਾ ਹੁੰਦਾ, ਭਾਵ ਵਿਅਰਥ ਹੀ ਬੋਲਣਾ ਹੁੰਦਾ। ਜਿਵੇਂ ਹਵਾ ਚੱਲਣ ਤੋਂ ਬ੍ਰਿਛਾਂ ਦੇ ਪੱਤਿਆਂ ਵਿੱਚੋਂ ਖੜਕਾ ਹੀ ਸੁਣਦਾ ਹੈ, ਇਉਂ ਸਾਕਤਾਂ ਦਾ ਬੋਲਣਾ ਖੱਪ ਪਾਉਣਾ ਹੀ ਹੁੰਦਾ ਹੈ। ਇਸ ਕਰਕੇ waheguru ਅੱਗੇ ਬੇਨਤੀ ਕਰੋ। ਕੋਟ ਅਪਰਾਧ ਅਛਾਦਿਓ ਇਹ ਮਨ ਕਹਿਣਾ ਕਛੂ ਨ ਜਾਈ। ਹੇ ਮਹਾਰਾਜ ਜੀ, ਕਰੋੜਾਂ ਅਪਰਾਧ ਗੁਨਾਹ ਕਰਕੇ ਸਾਡਾ ਮਨ ਅਛਾਦਿਓ ਢੱਕਿਆ ਹੋਇਆ ਹੈ ਤੇ ਹੁਣ ਤੁਹਾਡੇ ਅੱਗੇ ਕੀ ਕਰੀਏ, ਭਾਵ ਕੁਝ ਵੀ ਕਹਿਣਾ ਆਖਿਆ ਨਹੀਂ ਜਾਂਦਾ। ਜਨ ਨਾਨਕ ਦੀਨ ਸਰਨ ਆਇਓ ਪ੍ਰਭ, ਸਭ ਲੇਖਾ ਰਖੋ ਉਠਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੋਰ ਨਿਮਰਤਾ ਦੇ ਸਹਿਤ ਕਹੋ ਕਿ ਹੇ ਪ੍ਰਭ ਪਰਮੇਸ਼ਰ, ਮੈਂ ਦੀਨ ਗਰੀਬ ਤੁਹਾਡੀ ਸਰਨੋਟ ਵਿੱਚ ਆਇਆ ਹਾਂ ਅਤੇ ਤੁਸੀਂ ਮੇਰਾ ਸਾਡਾ ਸਾਰਾ ਲੇਖਾ ਹਿਸਾਬ ਕਿਤਾਬ ਹੀ ਮੇਰੇ ਸਿਰ ਤੋਂ ਉਠਾਈ ਚੁੱਕ ਕੇ ਪਰੇ ਰੱਖ ਦੇਵੋ, ਭਾਵ ਸਾਨੂੰ ਬਖਸ਼ ਲੈਣਾ ਕਰੋ। ਲੇਖਾ ਛੋੜ ਅਲੇਖੈ ਛੂਟੈ ਹੈ, ਹਮ ਨਿਰਗੁਣ ਲੇਹ ਉਬਾਰੀ। ਸੋਰਠ ਮਹੱਲਾ ਪੰਜਵਾ। ਪੁੱਤਰ ਕਲੱਤਰ ਲੋਕ ਗ੍ਰਹਿ ਬਨਤਾ ਮਾਇਆ ਸਨ ਬੰਦੇਹੀ। ਹੇ ਭਾਈ, ਆਪਣਾ ਪੁੱਤਰ ਤੇ ਪੁੱਤਰ ਦੀ ਕਲੱਤਰ ਇਸਤਰੀ ਭਾਵ ਨੂੰਹ, ਹੋਰ ਆਸ-ਪਾਸ ਦੇ ਲੋਕ ਗ੍ਰਹਿ ਘਰ ਤੇ ਆਪਣੀ ਬਨਤਾ ਇਸਤਰੀ ਆਦਿ ਰਿਸ਼ਤੇਦਾਰ ਸਾਰੇ ਮਾਇਆ ਦੇ ਨਾਲ ਹੀ ਸੰਬੰਧਿਤ ਹਨ। ਅੰਤ ਕੀ ਬਾਰ ਕੋ ਖਰਾ ਨ ਹੋਸੀ, ਸਭ ਮਿਥਿਆ ਅਸਨੇਹੀ। ਜਦੋਂ ਅੰਤ ਭਾਵ ਮੌਤ ਦੀ ਬਾਰ ਵਾਰੀ ਆਵੇਗੀ ਤਾਂ ਉਸ ਵੇਲੇ ਇਹਨਾਂ ਸੰਬੰਧੀਆਂ ਵਿੱਚੋਂ ਕੋਈ ਵੀ ਖਰਾ ਸੱਚਾ ਨਹੀਂ ਹੋਵੇਗਾ, ਸਾਰੇ ਖੋਟੇ ਨਿਕਲ ਜਾਣਗੇ, ਕੋਈ ਵੀ ਨਾਲ ਖੜਾ ਨਹੀਂ ਹੋਵੇਗਾ। ਉਸ ਵੇਲੇ ਸਾਰੇ ਅਸਨੇਹੀ ਪ੍ਰੇਮੀ ਮਿਥਿਆ ਕਹੀਏ ਝੂਠੇ ਹੀ ਨਿਕਲਣਗੇ। ਰੇ ਨਰ ਕਾਹੇ ਪਪੋਰਹੁ ਦੇਹੀ। ਰੇ ਨਰ ਤੋਂ ਭਾਵ ਹੇ ਪੁਰਸ਼ੋ, ਕਿਸ ਵਾਸਤੇ ਇਸ ਦੇਹੀ ਸਰੀਰ ਨੂੰ ਪਪੋਰੋ ਪਲੋਸਦੇ ਪਾਲਦੇ ਹੋ?
ਊਡ ਜਾਏਗੋ ਧੂਮ ਬਾਦਰੋ, ਇਕ ਭਜੋ RAM Snehi. ਰਹਾਉ। ਇਹ ਪੰਜਾਂ ਤੱਤਾਂ ਦਾ ਸਰੀਰ ਕਾਲ ਦੀ ਹਵਾ ਵਗਣ ਨਾਲ ਧੂਏ ਦੇ ਬੱਦਲ ਵਾਂਗ ਉੱਡ ਜਾਵੇਗਾ, ਭਾਵ ਨਾਸ਼ ਹੋ ਜਾਵੇਗਾ। ਇਸ ਲਈ ਇੱਕ ਸੱਚੇ ਸਨੇਹੀ ਪ੍ਰੇਮੀ ਪਰਮੇਸ਼ਰ ਨੂੰ ਭਜੋ ਭਾਵ ਸਿਮਰਨਾ ਕਰੋ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਤੀਨ ਸੰਗਿਆ ਕਰ ਦੇਹੀ ਕੀਨੀ, ਜਲ ਕੂਕਰ ਭਸਮੇਹੀ। ਹਾਂ, ਤਿੰਨਾਂ ਤਰ੍ਹਾਂ ਕਰਕੇ ਇਸ ਦੇਹੀ ਸਰੀਰ ਦੀ ਸੰਗਿਆ ਹਾਲਤ ਦਸ਼ਾ ਕੀਤੀ ਜਾਂਦੀ ਹੈ। ਇੱਕ ਤਾਂ ਜਲ ਪ੍ਰਵਾਹ ਕਰ ਦਿੱਤਾ ਜਾਂਦਾ, ਦੂਜਾ ਕਈਆਂ ਦੇ ਪ੍ਰਾਣ ਉਜਾੜਾਂ ਵਿੱਚ ਨਿਕਲ ਜਾਂਦੇ, ਉਹਨਾਂ ਦੀ ਦੇਹੀ ਨੂੰ ਕੂਕਰ ਕੁੱਤੇ ਆਦਿ ਜਾਨਵਰ ਹੀ ਖਾ ਜਾਂਦੇ। ਕੂਕਰ ਕੂ ਪ੍ਰਿਥਵੀ ਵਿੱਚ ਦੱਬਣਾ ਕਰ ਨਾਮ ਕਰਦੇ ਆ। ਤੀਸਰਾ ਕਈ ਭਸਮੇਹੀ ਸਾੜ ਕੇ ਜਾਂ ਕਬਰ ਵਿੱਚ ਦੱਬ ਕੇ ਸੁਆਹ ਕਰ ਦਿੰਦੇ ਆ। ਹੋਏ ਆਮਰੋ ਗ੍ਰਹਿ ਮਹਿ ਬੈਠਾ, ਕਰਨ ਕਾਰਨ ਬਿਸਰੋਹੀ। ਇਸ ਨਾਸ਼ਵੰਤ ਸਰੀਰ ਰੂਪੀ ਗ੍ਰਹਿ ਘਰ ਵਿੱਚ ਜੀਵ ਆਮਰੋ ਅਮਰ ਹੋ ਕੇ ਬੈਠਾ ਹੋਇਆ ਅਤੇ ਸਾਰੇ ਕਰਨ ਕਾਰਨਾਂ ਦੇ ਕਰਨ ਨੂੰ ਸਮਰੱਥ ਪਰਮੇਸ਼ਰ ਤਾਈਂ ਬਿਸਰੋਹੀ ਵਿਸਾਰਿਆ ਹੋਇਆ। ਅਨਕ ਭਾਂਤ ਕਰ ਮਣੀਏ ਸਾਜੇ, ਕਾਚੈ ਤਾਗ ਪਰੋਹੀ। ਉਸ ਪਰਮੇਸ਼ਰ ਨੇ ਅਨੇਕਾਂ ਹੀ ਭਾਂਤ ਤਰੀਕਿਆਂ ਕਰਕੇ ਇਹ ਸਰੀਰ ਰੂਪੀ ਮਣੀਏ ਮਣਕੇ ਸਾਜਣਾ ਕੀਤੇ ਆ, ਜੋ ਸਾਹਾਂ ਪਰਾਲਬਧ ਰੂਪੀ ਕਾਚੈ ਕੱਚੇ ਧਾਗੇ ਵਿੱਚ ਪਰੋਤੇ ਹੋਏ ਆ। ਟੂਟ ਜਾਏਗੋ ਸੂਤ ਬਾਪਰੇ, ਫਿਰ ਪਾਛੈ ਪਛਤੋਹੀ। ਹੇ ਬਾਪਰੇ ਵਿਚਾਰੇ ਜੀਵ, ਜਦੋਂ ਇਹ ਪਰਾਲਬਧ ਸਵਾਸਾਂ ਰੂਪੀ ਧਾਗਾ ਟੁੱਟ ਜਾਵੇਗਾ ਤਦੋਂ ਫਿਰ ਮੁੜ ਪਿੱਛੋਂ ਪਛਤਾਉਣਾ ਨਹੀਂ ਪਵੇਗਾ, ਭਾਵ ਫਿਰ ਪਛਤਾਉਣਾ ਹੀ ਪਵੇਗਾ। ਜਿਨ ਤੁਮ ਸਿਰਜੇ ਸਿਰਜ ਸਵਾਰੇ, ਤਿਸ ਧਿਆਵੋ ਦਿਨ ਰਹਿ ਨੇਹੀ। ਹੇ ਭਾਈ, ਜਿਸ ਪਰਮੇਸ਼ਰ ਨੇ ਪਹਿਲਾਂ ਪੰਜ ਤੱਤ ਸਿਰਜੇ ਪੈਦਾ ਕੀਤੇ ਹਨ, ਫਿਰ ਤੁਸਾਂ ਦੇ ਸਰੀਰ ਨੂੰ ਸਿਰਜ ਪੈਦਾ ਕਰਕੇ ਅੱਖਾਂ, ਕੰਨ, ਨੱਕ ਆਦਿ ਇੰਦਰੀਆਂ ਦੁਆਰਾ ਸੰਵਾਰਨਾ ਕੀਤਾ ਹੈ, ਉਸ waheguru ਨੂੰ ਦਿਨ ਰਹਿ ਨੇਹੀ ਰਾਤ ਦਿਨ ਧਿਆਉਣਾ ਕਰੋ। ਜਨ ਨਾਨਕ ਪ੍ਰਭ ਕਿਰਪਾ ਧਾਰੀ, ਮੈਂ ਸਤਿਗੁਰ ਓਟ ਗਹੇਹੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਮੇਰੇ ਜਨ ਦਾਸ ਉੱਪਰ ਪ੍ਰਭੂ ਪਰਮੇਸ਼ਰ ਨੇ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰਨਾ ਕੀਤੀ ਹੈ, ਜਿਸ ਕਰਕੇ ਸਤਿਗੁਰੂ ਸੱਚੇ ਗੁਰਾਂ ਦੀ ਓਟ ਟੇਕ ਗਹੇ ਹੀ ਨਿਸ਼ਚੇ ਹੀ ਪਾ ਕਰਕੇ ਗਹੇ ਗ੍ਰਹਿਣ ਕੀਤੀ ਹੈ।
ਸੋਰਠ ਮਹੱਲਾ ਪੰਜਵਾ। ਗੁਰ ਪੂਰਾ ਭੇਟਿਓ ਵਡਭਾਗੀ, ਮਨੈ ਭਇਆ ਪਰਗਾਸਾ। ਹੇ ਭਾਈ, ਵੱਡੇ ਭਾਗਾਂ ਕਰਕੇ ਪੂਰਨ ਗੁਰੂ ਸਾਹਿਬ ਜੀ ਭੇਟਿਓ ਮਿਲੇ ਆ, ਜਿਸ ਕਰਕੇ ਮਨ ਵਿੱਚ ਗਿਆਨ ਦਾ ਪ੍ਰਕਾਸ਼ ਹੋਇਆ ਹੈ। ਕੋਇ ਨ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਮੇਰੇ ਸਤਿਗੁਰਾਂ ਦੇ ਤੁਲ ਹੋਰ ਕੋਈ ਵੀ ਦੂਸਰਾ ਪਹੁੰਚਣ ਵਾਲਾ ਨਹੀਂ ਹੈ। ਸਾਨੂੰ ਤਾਂ ਆਪ ਦੇ ਸਾਹਿਬ ਮਾਲਕ ਸਤਿਗੁਰਾਂ ਦਾ ਹੀ ਭਰਵਾਸਾ ਭਰੋਸਾ ਹੈ। ਆਪਣੇ ਸਤਿਗੁਰ ਕੈ ਬਲਿਹਾਰੈ, ਅਸੀਂ ਆਪ ਦੇ ਸਤਿਗੁਰੂ ਦੇ ਤਾਈਂ ਬਲਿਹਾਰੈ ਕੁਰਬਾਨ ਜਾਂਦੇ ਹਾਂ। ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰੈ ਰਹਾਉ। ਜਿਨ੍ਹਾਂ ਦੀ ਕਿਰਪਾ ਸਦਕਾ ਅੱਗੇ ਪਰਲੋਕ ਵਿੱਚ ਵੀ ਜਾ ਕੇ ਸੁੱਖ ਮਿਲੇਗਾ, ਪਿੱਛੇ ਭਾਵ ਇੱਥੇ ਵੀ ਸਹਿਜਾ ਸੁਭਾਵਕ ਹੀ ਸੁੱਖ ਮਿਲ ਰਿਹਾ ਹੈ ਅਤੇ ਹਮਾਰਾ ਸਾਡੇ ਹਿਰਦੇ ਰੂਪੀ ਘਰ ਵਿੱਚ ਆਨੰਦ ਹੀ ਬਣਿਆ ਹੋਇਆ ਹੈ। ਅੱਗੇ ਜੀਵਨ ਮੁਕਤੀ ਦਾ ਸੁੱਖ ਪ੍ਰਾਪਤ ਹੋਵੇਗਾ, ਪਿੱਛੇ ਜਗਿਆਸਾ ਅਵਸਥਾ ਵਿੱਚ ਗੁਰਾਂ ਦੀ ਸੇਵਾ, ਸ਼ਰਧਾ, ਭਗਤੀ ਆਦਿ ਦਾ ਸਹਿਜੇ ਹੀ ਸੁੱਖ ਮਿਲ ਰਿਹਾ ਹੈ। ਹਿਰਦੇ ਰੂਪੀ ਘਰ ਵਿੱਚ ਸਰੂਪਾਨੰਦ ਬਣ ਰਿਹਾ ਹੈ। ਅੱਗੇ ਬ੍ਰਹਮ ਗਿਆਨੀਆਂ ਨੂੰ ਵੀ ਸੁੱਖ ਹੀ ਸੁੱਖ ਹੈ, ਪਿੱਛੇ ਜਗਿਆਸੂਆਂ ਨੂੰ ਵੀ ਸਹਿਜੇ ਹੀ ਸੁੱਖ ਪ੍ਰਾਪਤ ਹੋ ਰਿਹਾ। ਤਮਾਮ ਬ੍ਰਹਮ ਬੇਤਿਆਂ ਵਿਦੇਹ ਮੁਕਤਿਆਂ ਦੇ ਘਰ ਵਿੱਚ ਵੀ ਆਨੰਦ ਹੀ ਆਨੰਦ ਹੈ। ਅੱਗੇ ਜਿੱਥੇ ਵਡਾਲੀ ਸਾਹਿਬ ਵਿੱਚ ਗਏ ਸੀ ਉੱਥੇ ਵੀ ਸੁੱਖ ਸੀ, ਪਿੱਛੇ ਅੰਮ੍ਰਿਤਸਰ ਸਾਹਿਬ ਵਿੱਚ ਰਹਿੰਦਿਆਂ ਵੀ ਸਹਿਜੇ ਹੀ ਸੁੱਖ ਬਣ ਰਿਹਾ ਸੀ ਅਤੇ ਹਰਿਮੰਦਰ ਸਾਹਿਬ ਰੂਪੀ ਸਾਡੇ ਘਰ ਵਿੱਚ ਵੀ ਆਨੰਦ ਹੀ ਆਨੰਦ ਪ੍ਰਾਪਤ ਹੋ ਰਿਹਾ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਅੰਤਰ ਜਾਮੀ ਕਰਣੈ ਹਾਰਾ, ਸੋਈ ਖਸਮ ਹਮਾਰਾ। ਜੋ ਸਾਰਿਆਂ ਦੇ ਅੰਦਰ ਦੀ ਜਾਣਨ ਵਾਲਾ ਹੈ ਅਤੇ ਸਾਰੇ ਸੰਸਾਰ ਨੂੰ ਸਿਰਜਣ ਵਾਲਾ ਹੈ, ਉਹੀ ਹਮਾਰਾ ਸਾਡਾ ਤਮਾਮ ਦਾ ਖਸਮ ਮਾਲਕ ਹੈ। ਨਿਰਭਉ ਭਏ ਗੁਰ ਚਰਣੀ ਲਾਗੇ, ਇਕ ਰਾਮ ਨਾਮ ਆਧਾਰਾ। ਇੱਕ ਰਾਮ ਪਰਮੇਸ਼ਰ ਦੇ ਨਾਮ ਦਾ ਆਧਾਰਾ ਆਸਰਾ ਲੈਣ ਕਰਕੇ ਅਤੇ ਗੁਰਾਂ ਦੇ ਚਰਨ ਕਮਲਾਂ ਵਿੱਚ ਲੱਗਣ ਕਰਕੇ ਹੁਣ ਭੈ ਤੋਂ ਰਹਿਤ ਹੋ ਗਏ ਹਾਂ। ਸਫਲ ਦਰਸ਼ਨ ਅਕਾਲ ਮੂਰਤ, ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਭੀ ਹੋਵਨ ਹਾਰਾ। ਅਕਾਲ ਕਾਲ ਤੋਂ ਰਹਿਤ ਮੂਰਤ ਸਰੂਪ ਪ੍ਰਭੂ ਪਰਮੇਸ਼ਰ ਦਾ ਦਰਸ਼ਨ ਦੀਦਾਰ ਸਫਲ ਫਲਦਾਇਕ ਸਹਿਤ ਗਿਆਨ ਫਲਦੇ ਹੈ। ਫਿਰ ਜੋ ਹੈ ਵਰਤਮਾਨ ਭੂਤਕਾਲ ਤੇ ਹੋਵੇਗਾ, ਭਵਿੱਖਤ ਕਾਲ ਵਿੱਚ ਵੀ ਸਦਾ ਰਹਿਣ ਵਾਲਾ ਹੈ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ।
ਜੋ ਆਪ ਦੇ ਜਨ ਭਗਤਾਂ ਨੂੰ ਆਪਣੇ ਅਭੇਦ ਨਿਸ਼ਚੇ ਰੂਪੀ ਕੰਠ ਗਲੇ ਨਾਲ ਲਗਾ ਕਰਕੇ ਰੱਖਦਾ ਅਤੇ ਉਹਨਾਂ ਨੂੰ ਮਨ ਵਿੱਚ ਆਪਣੀ ਪ੍ਰੀਤੀ ਤੇ ਤਨ ਵਿੱਚ ਵੀ ਆਪਣਾ ਪਿਆਰ ਦੇਣਾ ਕੀਤਾ ਹੈ, ਉਹਨਾਂ ਭਗਤਾਂ ਨੂੰ ਆਪਣੀ ਪ੍ਰੀਤੀ ਰੂਪ ਅੰਮ੍ਰਿਤ ਨੂੰ ਪਿਆਉਣਾ ਕਰਦਾ ਹੈ। ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੇ। ਉਹਨਾਂ ਭਗਤ ਜਨਾਂ ਦੀ ਵੱਡੀ ਵਡਿਆਈ ਮਹਿਮਾ ਤੇ ਅਚਰਜ ਵਿਸਮਾਦ ਹੀ ਸ਼ੋਭਾ ਹੁੰਦੀ ਹੈ। ਜਿਨ੍ਹਾਂ ਨੇ ਅਚਰਜ ਸਰੂਪ ਦੀ ਸ਼ੋਭਾ ਕੀਤੀ ਹੈ, ਉਹਨਾਂ ਨੂੰ ਬ੍ਰਹਮ ਗਿਆਨ ਰੂਪੀ ਵੱਡੀ ਵਡਿਆਈ ਮਿਲਦੀ ਹੈ ਅਤੇ ਜੀਵਨ ਮੁਕਤੀ, ਵਿਦੇਹ ਮੁਕਤੀ, ਬ੍ਰਹਮਾਨੰਦ ਦੀ ਪ੍ਰਾਪਤੀ ਰੂਪ ਸਭ ਕੰਮ ਰਾਸ ਹੋ ਜਾਂਦੇ ਆ। ਨਾਨਕ ਕਉ ਗੁਰ ਪੂਰਾ ਭੇਟਿਓ ਸਗਲੇ ਦੂਖ ਬਿਨਾਸੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸਾਨੂੰ ਜਨਾਂ ਨੂੰ ਪੂਰਨ ਗੁਰੂ ਮਿਲਿਆ ਹੈ, ਜਿਸ ਕਰਕੇ ਸਾਡੇ ਸਾਰੇ ਅਗਿਆਨ ਆਦਿ ਦੇ ਦੁੱਖ ਬਿਨਾਸੇ ਨਾਸ਼ ਹੋ ਗਏ। ਸੋਰਠ ਮਹੱਲਾ ਪੰਜਵਾ। ਸੁਖੀਏ ਕਉ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਹੇ ਭਾਈ, ਸੁਖ ਮਾਨਣ ਵਾਲੇ ਨੂੰ ਸਾਰੇ ਸੁੱਖ ਹੀ ਦਿਸਦੇ ਹਨ ਅਤੇ ਰੋਗਾਂ ਵਿੱਚ ਗ੍ਰਸੇ ਹੋਏ ਦੇ ਭਾਣੇ ਵਾਸਤੇ ਤਾਂ ਸਾਰੇ ਰੋਗੀ ਬਿਮਾਰ ਹੀ ਪ੍ਰਤੀਤ ਹੁੰਦੇ ਆ। ਸੋ ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ। ਜਿਹੋ ਜਿਹੀ ਕਿਸੇ ਦੀ ਦ੍ਰਿਸ਼ਟੀ ਹੈ, ਉਸ ਨੂੰ ਉਹੋ ਜਿਹੀ ਹੀ ਸ੍ਰਿਸ਼ਟੀ ਪ੍ਰਤੀਤ ਹੁੰਦੀ ਆ। ਜੋ ਬ੍ਰਹਮਵੇਤਿਆਂ ਨੂੰ ਆਤਮ ਸੁੱਖ ਮਾਨਣ ਕਰਕੇ ਸਾਰੇ ਸੁਖੀ ਦਿਸਦੇ ਅਤੇ ਜੋ ਹੰਕਾਰ ਆਦਿ ਵਿਕਾਰਾਂ ਕਰਕੇ ਰੋਗੀ ਹਨ, ਉਹਨਾਂ ਦੇ ਭਾਣੇ ਵਿੱਚ ਸਾਰੇ ਹੰਕਾਰ ਆਦਿ ਦੇ ਰੋਗਾਂ ਨਾਲ ਭਰੇ ਹੋਏ ਪ੍ਰਤੀਤ ਹੁੰਦੇ ਆ। ਕਰਨ ਕਰਾਵਨ ਹਾਰ ਸੁਆਮੀ ਆਪਨ ਹਾਥ ਸੰਜੋਗੀ। ਜੋ ਸਾਰੇ ਕਾਰਜਾਂ ਨੂੰ ਆਪ ਕਰਨ ਵਾਲਾ ਤੇ ਬ੍ਰਹਮਾ ਆਦਿਕਾਂ ਪਾਸੋਂ ਕਰਾਉਣ ਵਾਲਾ ਸੁਆਮੀ ਮਾਲਕ waheguru ਹੈ, ਉਸਨੇ ਜੀਵਾਂ ਦਾ ਸੰਜੋਗੀ ਕਰਮ ਫਲ ਆਪਣ ਹਾਥ ਆਪਣੇ ਹੀ ਹੱਥ ਵਿੱਚ ਰੱਖਿਆ ਹੈ। ਉਹੀ ਪੁਰਸ਼ ਗੁਰ ਸ਼ਬਦ ਦੇ ਸੰਜੋਗੀ ਹੋਏ ਆ, ਉਹੀ ਪੁਰਸ਼ ਉਸ ਦੇ ਸਰੂਪ ਵਿੱਚ ਭਲੀ ਪ੍ਰਕਾਰ ਜੁੜੇ ਆ। ਮਨ ਮੇਰੇ ਜਿਨ ਆਪਣਾ ਭਰਮ ਗਵਾਤਾ। ਹੇ ਮੇਰੇ ਮਨਾ, ਜਿਸ ਪੁਰਸ਼ ਨੇ ਆਪ ਦਾ ਭਰਮ ਗਵਾ ਦਿੱਤਾ ਹੈ, ਤਿਸ ਕੈ ਭਾਣੈ ਕੋਇ ਨ ਭੂਲਾ, ਜਿਨ ਸਗਲੋ ਬ੍ਰਹਮ ਪਛਾਤਾ। ਰਹਾਉ। ਫਿਰ ਜਿਸ ਨੇ ਸਾਰਿਆਂ ਥਾਵਾਂ ਵਿੱਚ ਬ੍ਰਹਮ ਪ੍ਰਭੂ waheguru ਨੂੰ ਪਛਾਣ ਲਿਆ, ਵਿਆਪਕ ਜਾਣ ਲਿਆ, ਉਸ ਦੇ ਭਾਣੇ ਖਿਆਲ ਅੰਦਰ ਕੋਈ ਵੀ ਭੁੱਲਿਆ ਹੋਇਆ ਨਹੀਂ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਸੰਤ ਸੰਗ ਜਾ ਕਾ ਮਨ ਸੀਤਲ, ਉਹ ਜਾਣੈ ਸਗਲੀ ਠਾਂਡੀ।
ਸ਼ਾਂਤ ਆਤਮਾ ਮਹਾਤਮਾ ਜਨਾਂ ਦੇ ਸਾਥ ਮਿਲ ਕੇ, ਭਾਵ ਸਾਧ ਸੰਗਤ ਕਰਕੇ ਜਿਨ੍ਹਾਂ ਦਾ ਮਨ ਹਿਰਦਾ ਸੀਤਲ ਠੰਡਾ ਹੋਇਆ ਹੈ, ਉਹ ਸਾਰੀ ਸ੍ਰਿਸ਼ਟੀ ਨੂੰ ਹੀ ਠੰਡੀ ਸ਼ਾਂਤ ਰੂਪ ਹੋਈ ਜਾਣਦੇ ਆ। ਹਉਮੈ ਰੋਗ ਜਾ ਕਾ ਮਨ ਵਿਆਪਤ, ਉਹ ਜਨਮ ਮਰੈ ਬਿਲ ਲਾਤੀ। ਹਾਂ, ਜਿਸ ਦਾ ਮਨ ਹਿਰਦਾ ਹਉਮੈ ਹੰਗਤਾ ਮਮਤਾ ਹੰਕਾਰ ਦੇ ਰੋਗ ਵਿੱਚ ਲੱਗਾ ਹੋਇਆ, ਵਿਆਪਤ ਆ, ਲਪਾਇਮਾਨ ਹੋਇਆ, ਉਹ ਪੁਰਸ਼ ਜੰਮਦਾ ਮਰਦਾ ਰਹਿੰਦਾ ਅਤੇ ਉਸ ਨੂੰ ਸਾਰੀ ਸ੍ਰਿਸ਼ਟੀ ਵੀ ਬਿਲਲਾਤੀ ਵਿਰਲਾਪ ਕਰਦੀ ਹੀ ਦਿਸਦੀ ਹੈ। ਉਹ ਕਹਿੰਦਾ ਸਾਰੇ ਹੀ ਰੋ ਰਹੇ ਆ। ਗਿਆਨ ਅੰਜਨ ਜਾ ਕੀ ਨੇਤਰੀ ਪੜਿਆ, ਤਾ ਕੋ ਸਰਬ ਪਰਗਾਸਾ। ਜਿਸ ਦੀਆਂ ਮਨ ਬੁੱਧ ਰੂਪੀ ਨੇਤਰੀ ਅੱਖਾਂ ਵਿੱਚ ਜੁਗਤ ਰੂਪੀ ਸਲਾਈਆਂ ਦੁਆਰਾ ਗਿਆਨ ਦਾ ਅੰਜਨ ਸੁਰਮਾ ਪਿਆ ਹੋਇਆ ਹੈ, ਉਸ ਨੂੰ ਸਰਬ ਸਾਰਿਆਂ ਵਿੱਚ ਬ੍ਰਹਮ ਆਤਮਾ ਦਾ ਹੀ ਪ੍ਰਗਾਸਾ ਚਾਨਣਾ ਦਿਸਦਾ ਹੈ। ਅਗਿਆਨ ਅੰਧੇਰੈ ਸੂਝਸ ਨਾਹੀ, ਬਹੁੜ ਬਹੁੜ ਪਰਮਾਤਾ। ਅਗਿਆਨ ਗਿਆਨ ਤੋਂ ਹੀਣੇ ਪੁਰਸ਼ ਨੂੰ ਅਗਿਆਨਤਾ ਦੇ ਹਨੇਰੇ ਕਰਕੇ ਕੁਝ ਵੀ ਸੁੱਝਦਾ ਦਿਸਦਾ ਨਹੀਂ। ਉਹ ਬਹੁੜ ਬਹੁੜ ਮੁੜ ਮੁੜ ਕੇ ਜੂਨਾਂ ਵਿੱਚ ਹੀ ਪਰਮਾਤਾ ਭਰਮਦਾ ਰਹਿੰਦਾ ਹੈ। ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹੋ ਸੁਖ ਮਾਗੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਸਾਡੇ ਸੁਆਮੀ ਮਾਲਕ waheguru, ਸਾਡੀ ਬੇਨਤੀ ਅਰਜ਼ੋਈ ਸੁਣਨਾ ਕਰੋ, ਅਸੀਂ ਇਹੋ ਹੀ ਸੁੱਖ ਮੰਗਦੇ ਹਾਂ। ਜਹ ਕੀਰਤਨ ਤੇਰਾ ਸਾਧੂ ਗਾਵਹਿ, ਤਹ ਮੇਰਾ ਮਨ ਲਾਗੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਬੇਨਤੀ ਕਰੋ ਹੇ waheguru, ਸਾਡੇ ਸੁਆਮੀ ਮਾਲਕ waheguru ਜੀ, ਜਿੱਥੇ ਤੇਰੇ ਸ੍ਰੇਸ਼ਟ ਮਹਾਤਮਾ ਜਨ ਤੇਰਾ ਜਸ ਕੀਰਤਨ ਗਾਉਂਦੇ ਹੋਣ, ਕਰਦੇ ਹੋਣ, ਉੱਥੇ ਹੀ ਸਾਡਾ ਮਨ ਹਿਰਦਾ ਲੱਗਿਆ ਰਹੇ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।